ਐਸਐਚਓ ਸ਼ਾਹਪੁਰ ਕੰਡੀ ਵੱਲੋਂ ਨਾਕਾ ਲਗਾ ਕੇ ਬੁਲਟ ਪਟਾਕੇ ਪਾਉਣ ਵਾਲਿਆਂ ਦੇ ਚਲਾਨ ਕੱਟੇ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਅਮਨਪ੍ਰੀਤ ਕੌਰ ਨੇ ਦੱਸਿਆ ਕਿ ਪੁਲਿਸ ਵੱਲੋਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਾ ਕਰਨ ਵਾਲੇ ਲੋਕਾਂ ਦੇ ਚਲਾਨ ਕੱਟੇ ਜਾ ਰਹੇ ਹਨ ਅਤੇ 10 ਲੋਕਾਂ ਦੇ ਚਲਾਨ ਕੱਟੇ ਗਏ ਹਨ। ਉਹਨਾਂ ਦੱਸਿਆ ਕਿ ਪਾਈਸ ਐਪ ਰਾਹੀਂ ਵਾਹਨ ਚਲਾ ਕੇ ਫੋਟੋ ਵੀ ਲਈ ਜਾ ਰਹੀ ਹੈ, ਜਿਸ ਨਾਲ ਕ੍ਰਿਮੀਨਲਾਂ ਦੀ ਪਹਿਚਾਣ ਵੀ ਕੀਤੀ ਜਾ ਸਕਦੀ ਹੈ। ਪਠਾਨਕੋਟ ਤੋਂ ਪੁਸ਼ਪਲਤਾ ਦੀ ਰਿਪੋਰਟ, HULCHAL PUNJAB DEE।
ਮੈਂ ਐਸਐਚਓ ਸ਼ਾਹਪੁਰ ਕੰਡੀ ਆ ਔਰ ਇੱਥੇ ਅਸੀਂ ਇੱਥੇ ਆਪਣੇ ਜਿਹੜੇ ਪਬਲਿਕ ਨੂੰ ਰੋਕ ਕੇ ਵਿਦਆਊਟ ਹੈਲਮਟ, ਜਿਨ੍ਹਾਂ ਨੇ ਸੀਟ ਬੈਲਟ ਨਹੀਂ ਯੂਜ਼ ਕੀਤੀ ਤੇ ਜਾਂ ਜਿਹੜੇ ਛੋਟੇ ਬੱਚੇ ਆ ਜਿਨ੍ਹਾਂ ਦੀ ਏਜ ਨਹੀਂ ਪੂਰੀ, ਉਹਨਾਂ ਨੂੰ ਰੋਕ ਕੇ ਉਹਨਾਂ ਦੇ ਚਲਾਨ ਕੱਟ ਰਹੇ ਆ।
ਕੋਈ ਇੱਕ ਨਵਾਂ ਐਪ ਚੱਲਿਆ ਜਿਹਦੇ ਵਿੱਚ ਫੋਟੋ ਖਿੱਚ ਕੇ ਪਤਾ ਲੱਗ ਜਾਂਦਾ।
ਹਾਂਜੀ, ਇਹ ਇੱਕ ਪਾਈਸ ਐਪ ਹੈਗੀ ਆ ਜਿਹਦੇ ਵਿੱਚ ਪੂਰਾ ਪ੍ਰੋਪਰ ਕਿਸੇ ਵੀ ਆਪਾਂ ਪਰਸਨ ਦੀ ਪਿਕ ਲੈਂਦੇ ਆ ਤੇ ਉਹਦੇ ਵਿੱਚ ਕਾਫੀ ਰਿਕਾਰਡ ਆ ਜਾਂਦਾ ਹੈ। ਐਕਚੁਅਲ 'ਚ ਇਹ ਕ੍ਰਿਮੀਨਲ ਪਰਸਨ ਦਾ ਰਿਕਾਰਡ ਹੁੰਦਾ ਹੈ ਤੇ ਜਦੋਂ ਆਪਾਂ ਕਿਸੇ ਵੀ ਪਰਸਨ ਦੀ ਪਿਕ ਲੈਂਦੇ ਆ ਤੇ ਉਹਦੇ ਵਿੱਚ ਪਤਾ ਲੱਗ ਜਾਂਦਾ ਵੀ ਇਸ ਬੰਦੇ ਦੇ ਖਿਲਾਫ ਕਿੰਨੇ ਮੁਕੱਦਮੇ ਦਰਜ ਹੈ ਜਾਂ ਇਹ ਕਿਸ ਟਾਈਪ ਦਾ ਬੰਦਾ ਹੈ, ਕ੍ਰਿਮੀਨਲ ਹੈ ਜਾਂ ਆਮ ਪਬਲਿਕ ਪਰਸਨ ਹੈ ਜੀ। ਨਹੀਂ, ਪ੍ਰੋਪਰ ਆਪਾਂ ਇਹਨਾਂ ਨੂੰ ਸਟ੍ਰਿਕਟਲੀ ਹਦਾਇਤ ਦਿੰਦੇ ਆ। ਜਾਂ ਤੇ ਦੇਖੋ, ਸ਼ੌਂਕ ਸਾਰਿਆਂ ਨੂੰ ਹੁੰਦਾ ਬੁਲਟ ਰੱਖਣ ਦਾ, ਪਰ ਜੋ ਰੂਲ ਰੈਗੂਲੇਸ਼ਨਸ ਉਸ ਚੀਜ਼ਾਂ ਨੂੰ ਫੋਲੋ ਕਰਨ ਤੇ ਮੇਰੀ ਸਟ੍ਰਿਕਟਲੀ ਹਦਾਇਤ ਹੈ, ਜੇ ਨਹੀਂ ਕਰਨਗੇ ਤਾਂ ਫਿਰ ਆਪਾਂ ਪ੍ਰੋਪਰ ਬਾਉਂਡ ਵੀ ਕਰਾਂਗੇ ਤੇ ਚਲਾਨ ਵੀ ਕੱਟਾਂਗੇ ਇਹਨਾਂ ਦੇ। ਮੈਕਸਿਮਮ ਮੈਂ 10 ਚਲਾਨ ਕੱਟ ਚੁੱਕੀ ਹਾਂ ਤੇ ਬਾਕੀ ਖੜੇ ਆ ਡਿਊਟੀ ਤੇ।